ਸਾਥੀਓ, ਤੁਸੀਂ ਹਾਲਾਤ ਦੇਖ ਰਹੇ ਹੋ। ਮੈਂ ਸ਼ਾਮ ਦੀ ਅਪਡੇਟ ਦੇਣ ਦੀ ਕੋਸ਼ਿਸ਼ ਕਰਦਾ ਹਾਂ ਕਿ ਜਿਵੇਂ ਅੱਜ ਛੇ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਦੇ ਸ਼ਾਮ ਦੇ ਸੱਤ ਵੱਜਣ ਵਾਲੇ ਨੇ, ਜੋ ਖਨੌਰੀ ਹੈੱਡ ਦੀਆਂ ਆਰ ਡੀ ਚਾਰ ਸੌ ਸੱਠ ਦੇ ਲੈਵਲ ਦੇ ਮੁਤਾਬਕ ਸੱਤ ਸੌ ਪੰਜਾਹ ਪੁਆਇੰਟ ਛੇ ਦਾ ਲੈਵਲ ਹੋ ਚੁੱਕਿਆ ਹੈਗਾ ਇਸ ਵਕਤ। ਔਰ ਜੋ ਮੈਂ ਇਹ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਹਾਂ, ਅਣਦਾਣਾ ਪੁਲ ਦੀਆਂ ਦਿਖਾ ਰਿਹਾ ਹਾਂ, ਕਿੱਥੇ ਕਿਸੇ ਤਰ੍ਹਾਂ ਦੀ ਕੋਈ ਹੁਣ ਤੱਕ ਅਣਸੁਖਾਵੀਂ ਘਟਨਾ ਨਹੀਂ ਹੋਈ ਹੈ, ਪਰੰਤੂ ਪਾਣੀ ਦਾ ਲਗਾਤਾਰ ਜਿਵੇਂ ਵਧਣਾ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈਗਾ। ਉੱਥੇ ਹੀ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ ਕਿ ਲੋਕਾਂ ਨੂੰ ਇਹ ਤਾਂ ਇੱਕ ਪਿਕਨਿਕ ਬਣਾ ਲਿਆ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਲੋਕਾਂ ਨੇ ਆਪਣੇ ਆਪਣੇ ਸਾਧਨਾਂ ਤੇ ਆ ਕੇ ਪੁਲ ਦੇ ਉੱਪਰ ਖੜ੍ਹ ਕੇ ਤੇ ਇੱਥੇ ਇੱਕ ਜਿਵੇਂ ਪਿਕਨਿਕ ਮਨਾਈ ਜਾਂਦੀ ਹੈ, ਇਸ ਤਰ੍ਹਾਂ ਦਾ ਮਾਹੌਲ ਬਣਾਇਆ ਗਿਆ ਹੈ। ਵਾਰ-ਵਾਰ ਪ੍ਰਸ਼ਾਸਨ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਕਿ ਕਿਸੇ ਵੀ ਇਸ ਤਰ੍ਹਾਂ ਦੇ ਬਜ਼ੁਰਗ, ਔਰਤਾਂ ਜਾਂ ਬੱਚੇ ਇਸ ਤਰ੍ਹਾਂ ਦੇ ਪੁਲਾਂ ਤੇ ਜਾਂ ਹੋਰ ਕਿਤੇ ਜਿੱਥੇ ਵੀ ਕੋਈ ਹੜ੍ਹ ਦੀ ਸਥਿਤੀ ਬਣੀ ਹੋਗੀ, ਉਹ ਉੱਥੇ ਨਾ ਖੜ੍ਹਨ, ਪਰੰਤੂ ਉਹਨਾਂ ਦੇ ਬਾਵਜੂਦ ਵੀ, ਉਹਨਾਂ ਦੇ ਗਾਈਡਲਾਈਨ ਤੋਂ ਬਾਵਜੂਦ ਵੀ ਫਿਰ ਵੀ ਇਹ ਲੋਕੀ ਉਸੇ ਹੀ ਤਰ੍ਹਾਂ ਬਰਕਰਾਰ ਖੜ੍ਹੇ ਨਜ਼ਰ ਆ ਰਹੇ ਨੇ। ਇਹ ਤੁਸੀਂ ਇੱਥੇ ਦੇ ਹਾਲਾਤ ਦੇਖ ਰਹੇ ਹੋ। ਮੈਂ ਦੋਵੇਂ ਪਾਸੇ ਤੁਹਾਨੂੰ ਦਿਖਾਉਂਦਾ ਕਿ ਖਨੌਰੀ ਤੋਂ ਲੈ ਕੇ ਮਕੋੜ ਸਾਹਿਬ ਤੱਕ ਹੁਣ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਹੀਂ ਹੈਗੀ, ਪਰੰਤੂ ਜਿਹੜਾ ਪਾਣੀ ਹੈ ਇਹਦਾ ਲਗਾਤਾਰ ਵਧਣਾ ਔਰ ਪਾਣੀ ਦੀ ਹੁਣ ਸਪੀਡ ਵੀ ਕੁਛ ਤੇਜ਼ੀ ਨਾਲ ਵਧਣ ਦੀਆਂ ਦਿਸ ਰਹੀ ਹੈਗੀ। ਇਹ ਪਾਣੀ ਦਾ ਜਿਹੜਾ ਲੈਵਲ ਹੈਗਾ ਹੁਣ ਉਸ ਸਥਿਤੀ ਤੇ ਪਹੁੰਚਣਾ ਜਾ ਰਿਹਾ ਹੈਗਾ, ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਦੋ ਹਜ਼ਾਰ ਤੇਈ ਦੇ ਅੰਦਰ ਇਸ ਇਲਾਕੇ 'ਚ ਬਹੁਤ ਵੱਡੀ ਇੱਕ ਤਰਾਸਦੀ ਮੱਚੀ ਸੀ, ਹਜ਼ਾਰਾਂ ਏਕੜ ਜਿਹੜੀ ਫਸਲ ਸੀ ਉਹ ਤਬਾਹ ਹੋ ਚੁੱਕੀ ਸੀ। ਤਾਂ ਉਹਦੇ ਮਹਿਜ਼ ਡੇਢ ਦੋ ਫੁੱਟ ਹੀ ਪਾਣੀ ਅਜੇ ਲੈਵਲ ਨੀਚੇ ਹੈ, ਪਰੰਤੂ ਲੋਕਾਂ ਦੇ ਅੰਦਰ ਚਿੰਤਾ ਜ਼ਰੂਰ ਸਤਾਈ ਜਾ ਰਹੀ ਹੈਗੀ। ਉਹੀ ਸੀਨ ਦੁਬਾਰਾ ਦੁਬਾਰਾ ਲੋਕਾਂ ਦੇ ਮਨਾਂ 'ਚ ਆ ਰਿਹਾ ਹੈਗੀ ਦੋ ਹਜ਼ਾਰ ਤੇਈ ਵਾਲਾ, ਕਿ ਜੇਕਰ ਇਹ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਵੱਧ ਰਿਹਾ ਹੈਗਾ, ਜੇ ਇਸੇ ਤਰ੍ਹਾਂ ਵੱਧਦਾ ਰਹੇ ਤਾਂ ਸ਼ਾਇਦ ਉਹ ਘਟਨਾ ਦੁਬਾਰਾ ਫੇਰ ਨਾ ਰਿਪੀਟ ਹੋ ਸਕੇ। ਇਸ ਲਈ ਪ੍ਰਸ਼ਾਸਨ ਅਤੇ ਆਸ-ਪਾਸ ਦੇ ਜਿੰਨੇ ਵੀ ਪਿੰਡਾਂ ਦੇ ਲੋਕ ਨੇ ਉਹ ਦਿਨ ਰਾਤ ਕਰਕੇ ਪਹਿਰਾ ਦੇ ਰਹੇ ਨੇ। ਤੁਸੀਂ ਇੱਥੋਂ ਦੀਆਂ ਲਾਈਵ ਤਸਵੀਰਾਂ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜਿਹੜੇ ਹਾਲਾਤ ਨੇ ਬੜੇ ਚਿੰਤਾਜਨਕ ਵਾਲੇ ਬਣੇ ਹੋਏ ਨੇ।